ਮੰਮੀ।
ਹਾਂ।
ਲੈ ਆਓ ਗਾ ਰੋਟੀ, ਇੰਨੀ ਭੁੱਖ ਲੱਗੀ ਆ, ਤੁਸੀਂ ਕਿੰਨਾ ਕੁ ਟਾਈਮ ਲਾਉਣਾ ਹੋਰ?
ਹਾਂ ਹਾਏ ਦੱਸ, ਹੁਣ ਦਾਲ ਤੇ ਧਰੀ, ਹੁਣ ਕੁੱਕਰ ਦੇ ਵਿੱਚ ਮੈਂ ਵੜ ਜਾ?
ਹਾਂ, ਤੂੰ ਨਾ ਕੂਕਰ ਦੇ ਵਿੱਚ ਵੜ ਜੀ, ਫਿਰ ਘਰ ਦਾ ਕੰਮ ਕਿੰਨੇ ਕਰਨਾ ਵਾ?
ਉਹ ਗੁਰੂਆ, ਉਤਰਾਂ ਡਈ ਆ ਕਹਿਣ, ਸੱਚੀ ਥੋੜਾ ਵੜ ਜਾਣ ਲੱਗੀ ਆ। ਭਲਾ ਮਾਨਸੀ ਬੜਾ ਵਾ ਤੂੰ ਤੇ।
ਉਹ ਜਦੋਂ ਕਹਿੰਦੀ ਹੁੰਦੀ ਉਦੋਂ ਉਹ ਕੰਮ ਕਰਦੀ ਕਰਦੀ ਹੁੰਦੀ ਆ ਉਹ।
ਮੈਂ ਕਹਿਣ ਡਿਆ ਸੀ ਕੀ ਕਰਨਾ ਫਿਰ ਹੁਣ, ਇਦਾਂ ਬੈਠੇ ਰਹਿਣਾ ਚੁੱਪ ਕਰਕੇ?
ਤੇ ਕੀ ਕਰੀਏ ਫਿਰ ਹੋਰ? ਹੋਰ ਕੋਈ ਹੱਲ ਵੀ ਨਹੀਂ ਹੈਗਾ। ਉਹ ਤੇ ਸਾਨੂੰ ਮਾਫ ਕਰਨ ਦਾ ਨਾਂ ਹੀ ਨਹੀਂ ਲੈਂਦੇ। ਕਿੰਨੀਆਂ ਆਪਾਂ ਉਹਨਾਂ ਦੀਆਂ ਮਿੰਨਤਾਂ ਕੀਤੀਆਂ, ਕਿੰਨੇ ਤਰਲੇ ਕੀਤੇ, ਪੈਰੀ ਪਏ ਆ। ਹੋਰ ਇਹ ਤੋਂ ਵੱਧ ਹੁਣ ਕੀ ਕਰੀਏ? ਮਰ ਤੇ ਜਾਣਾ ਨਹੀਂ ਨਾ।
ਫਿਰ ਹੁਣ ਇੱਕੋ ਹੱਲ ਹੀ ਆ।
ਹੁਣ ਕੀ ਹੱਲ ਆ?
ਸਰਪੰਚ ਵੱਲ ਜਾਈਏ, ਸਰਪੰਚ ਨੂੰ ਨਾਲ ਲੈ ਕੇ ਚੱਲੀਏ ਭੂਆ ਦੇ ਪਿੰਡ ਤੇ ਉਹਨਾਂ ਨੂੰ ਲੈ ਆਈਏ।
ਸਰਪੰਚ ਨੇ ਵੀ ਬੜੀਆਂ ਗੱਲਾਂ ਕਰਨੀਆਂ, ਇਹ ਸੋਚ ਲਾ ਪਿਛਲੀ ਵਾਰੀ ਵੀ ਉਹ ਆਇਆ ਹੀ ਨਹੀਂ।
ਕਰਨੀਆਂ ਤਾਂ ਹੈਗੀਆਂ ਹੀ ਆ, ਫਿਰ ਹੁਣ ਕੀ ਕਰਨਾ ਵਾ? ਜੇ ਬੀਬੀ ਭਾਪੇ ਨੂੰ ਲਿਆਉਣਾ ਫਿਰ ਸਰਪੰਚ ਤੋਂ ਬਗੈਰ ਨੀਗਾ ਉਹਨਾਂ ਨੇ ਆਉਣਾ। ਲੈ ਜਾਂਦੇ ਆ, ਜਿੱਥੇ ਅੱਗੇ ਇੰਨਿਆਂ ਜਾਣਿਆਂ ਦੀਆਂ ਸੁਣੀਆਂ ਉੱਥੇ ਸਰਪੰਚ ਦੀਆਂ ਵੀ ਸੁਣ ਲਾਂਗੇ, ਫਿਰ ਹੋਰ ਕੀ ਆ। ਨਾਲੇ ਸਰਪੰਚ ਨੂੰ ਪਤਾ ਤਾਂ ਹੈ ਹੀ ਆ, ਜਦੋਂ ਦਾ ਥਾਣੇ ਵਾਲਾ ਮਾਮਲਾ ਆਇਆ ਉਦੋਂ ਤੇ ਸੁਧਰੇ ਹੀ ਆ ਆਪਾਂ।
ਫਿਰ ਏਦਾਂ ਕਰੀਏ, ਫਿਰ ਏਦਾਂ ਕਰੀਏ, ਜੇ ਜਾਣਾ ਨਾ ਤੇ ਹੁਣੇ ਹੀ ਚੱਲੀਏ। ਇਹ ਨਾ ਹੋਵੇ ਜਦੋਂ ਨੂੰ ਅਸੀਂ ਜਾਣਾ ਉਦੋਂ ਨੂੰ ਫਿਰ ਉਹ ਉੱਥੋਂ ਵਾਂਢੇ ਚੱਲ ਜਾਣ ਕਿਤੇ ਹੋਰ।
ਮੈਂ ਵੀ ਜਾਣਾ ਜੇ ਨਾਲ।
ਉਹ ਨਹੀਂ ਭਰਾ, ਤੂੰ ਘਰ ਰਹਿ, ਤੂੰ ਕੀ ਕਰਨਾ ਉੱਥੇ, ਅਸੀਂ ਕਰ ਲਾਂਗੇ ਆਪੇ ਗੱਲ ਜਿਹੜੀ ਕਰ।
ਚੱਲ ਨਹੀਂ, ਸਰਪੰਚ ਵੱਲ ਲੈ ਜਾਂਦੇ ਆ, ਫੇਰ ਕਹਿਣਗੇ ਵੱਡਾ ਮੁੰਡਾ ਨਹੀਂ ਆਇਆ ਨਾਲ।
ਮੈਨੂੰ ਨੀ ਪਤਾ, ਮੈਂ ਜਾਣਾ ਵਾ।
ਪਰ ਉੱਥੇ ਕੋਈ ਇਹੋ ਜਿਹੀ ਗੱਲਬਾਤ ਨਾ ਕਰਿਓ ਚੰਗਾ, ਚੁੱਪ ਕਰਕੇ ਤੇ ਗੱਲਾਂ ਸੁਣੀ ਜਾਇਓ, ਠੀਕ ਆ? ਬੋਲਿਓ ਨਾ।
ਚੱਲ ਆ ਜਾਓ, ਪ੍ਰੀਤ ਨੂੰ ਵੀ ਲੈ ਲਈਏ। ਮੈਂ ਤਾਂ ਕਹਿਣ ਡਿਆ ਵੀ ਚਲੋ ਵੇਲਾ ਸਾਂਭ ਲਈਏ ਜੇ ਸਾਂਭਿਆ ਜਾਂਦਾ, ਤੇ ਜੇ ਬੀਬੀ ਪਾਪਾ ਚਲ ਗਏ ਨਾ ਇੱਥੋਂ ਤੇ ਬੜੀ ਸਾਡੀ ਮਾੜੀ ਹੋਣੀ ਆ। ਸਾਨੂੰ ਤੇ ਪਿੰਡ ਦਿਆਂ ਜੀਣ ਨਹੀਂ ਦੇਣਾ ਮਰਨ ਤੱਕ। ਗਾਂਹ ਸਾਡੇ ਨਿਆਣਿਆਂ ਨੂੰ ਵੀ ਤਾਨੇ ਮਿਹਣੇ ਇਹੋ ਮਾਰਿਆ ਕਰਨੇ ਆ ਕਿ ਇਹਨਾਂ ਨੇ ਆਪਣਾ ਮਾਂ ਪਿਓ ਘਰੋਂ ਕੱਢਤਾ ਸੀ।
ਚੱਲ ਠੀਕ ਆ, ਠੀਕ ਆ। ਹੋ ਬਸ ਆਪਾਂ ਇਦਾਂ ਹੀ ਆ ਜਾਣਾ, ਅਸੀਂ ਤਿਆਰ ਤਿਉਰ ਨਹੀਂ ਹੋਣਾ। ਤੇ ਜੇ ਜਾਣਾ ਤੇ ਹੁਣੇ ਚੱਲਦੇ ਆ ਆਪੇ। ਇੱਥੇ ਬਬਲੂ ਤੜਕਾ ਲਾ ਲੈਂਦਾ ਦਾਲ ਨੂੰ, ਠੀਕ ਆ ਬਬਲੂ? ਤੇ ਰੋਟੀਆਂ ਤੇ ਬਹੂ ਹੁਣ ਫਿਰ ਇੰਨਾ ਕੁ ਕੰਮ
ਮੰਮੀ, ਮੈਂ ਫੇਰ ਇਕੱਲਾ ਹੀ।
ਕੱਲੇ ਨੂੰ ਤੈਨੂੰ ਕੋਈ ਘਰੋਂ ਚੁੱਕ ਕੇ ਲੈ ਚੱਲਿਆ?
ਤੇ ਕਰਨਾ ਹੀ ਪੈਣਾ।
ਦਾ ਤੂੰ ਨਿਆਣਾ ਵਾ, ਦਾੜੀ ਤੇਰੇ ਮੂੰਹ ਤੇ ਆਈ ਆ। ਹੈਂ, ਐਦਾਂ ਕਰੀ।
ਅਸੀਂ ਰੋਟੀ ਨਹੀਂ ਖਾ ਕੇ ਜਾਣਾ?
ਨਹੀਂ, ਆ ਕੇ ਖਾ ਲਿਓ। ਤੇ ਜੇ ਤੁਸੀਂ ਖਾਣੀ ਆ ਨਾ ਤੇ ਉੱਥੇ ਪਈਆਂ ਪਈਆਂ ਹੈਗੀਆਂ ਰਾਤ ਵਾਲੀਆਂ, ਉਹ ਖਾ ਲਓ।
ਉਹ
ਮੈਨੂੰ ਪਤਾ ਤੁਹਾਡੇ ਉਹ ਭੁੱਖ ਨਹੀਂ ਤੁਹਾਡੇ ਕੋਲ ਜਰੀ ਜਾਣੀ।
ਮੈਂ ਨਹੀਂ ਪਈਆਂ ਖਾਣੀਆਂ, ਮੈਨੂੰ ਨਹੀਂ ਪਤਾ, ਮੈਂ ਨਹੀਂ ਆ।
ਉਹ ਰੱਬ ਦਾ ਵਾਸਤਾ, ਰੋਟੀਆਂ ਨੂੰ ਰੋਈ ਜਾਂਦੇ, ਤੈਨੂੰ ਖਵਾਲ ਦਾਂਗੇ ਰੋਟੀ ਵੀ। ਕਿਤੇ ਤੂੰ ਜਿਹੜਾ ਦਿਸੂ ਦੇ ਬਣਿਆ ਵਾ, ਰੋਟੀਆਂ ਨਾਲ ਨਹੀਂ ਰੱਜਦਾ। ਉਹ ਤੂੰ ਗੁਰਮੇਹਰ ਨੇ ਵੀ ਆਉਣਾ ਵਾ, ਉਹਨੂੰ ਵੀ ਬੱਸ ਤੋਂ ਲਾ ਲਈ, ਠੀਕ ਆ? ਉੱਥੇ ਮੋੜ ਤੇ ਖਲੋ ਜੀ ਟਾਈਮ ਨਾਲ ਜਾ ਕੇ।
ਤੇ ਪਹਿਲਾਂ ਮੇਰਾ ਪੁੱਤ ਨਾ ਹੁਣ ਦਾਲ ਨੂੰ ਤੜਕਾ ਲਾ ਲਾ ਤੇ ਨਾਲ ਹੀ ਰੋਟੀਆਂ ਬਣਾ ਲਈ, ਚੰਗਾ?
ਚਲੋ ਠੀਕ ਆ। ਠੀਕ ਆ, ਛੇਤੀ ਆ ਜਿਓ
ਹਾਂ,
ਚੱਲ ਆ ਜਾਓ।
ਫਿਰ।
ਛੇਤੀ ਆ ਜਾਂਗੇ ਆਪਾਂ।
ਗੱਲ ਸੁਣ ਮੇਰੀ, ਘਰ ਦਾ ਧਿਆਨ ਰੱਖੀ ਪੂਰਾ, ਚੰਗਾ?
ਵਾਹ।
ਚੱਲ ਚੱਲ, ਤੂੰ ਤੇ ਮੇਰੇ ਤੋਂ ਨਿਆਣਾ।
ਆਹੋ। ਮੇਰੇ ਲਾਗੇ ਸਾਲਾ ਖਲੋਤਾ, ਇਹਦੀ
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਹਾਲ ਜੇ?
ਠੀਕ ਹੈ, ਤੇ ਕਿੱਧਰ ਫਿਰਦੀ ਅੱਜ ਫੇਰ ਜੁੰਡਰੀ ਇਕੱਠੀ ਹੋ ਕੇ?
ਬਸ ਤੁਹਾਡੇ ਵੱਲ ਹੀ ਆਏ ਸੀ।
ਮੇਰੇ ਨਾਲ ਕੀ ਕੰਮ ਸੀ ਤੁਹਾਨੂੰ?
ਸਰਪੰਚ ਸਾਹਿਬ, ਅਸੀਂ ਨਾ ਤੁਹਾਡੇ ਨਾਲ ਇੱਕ ਬੜੀ ਜ਼ਰੂਰੀ ਗੱਲ ਕਰਨ ਆਏ ਸੀ।
ਮੈਂ ਤੁਹਾਨੂੰ ਗੱਲ ਦੱਸਾਂ, ਤੁਹਾਡੀ ਜ਼ਰੂਰੀ ਗੱਲ ਕੋਈ ਵੀ ਸਿਰੇ ਨਹੀਂ ਚੜ੍ਹਨ ਵਾਲੀ, ਤੇ ਐਵੇਂ ਮੇਰਾ ਟਾਈਮ ਨਾ ਖਰਾਬ ਕਰੋ, ਮੈਂ ਵੀ ਕਿਤੇ ਆਪਣੇ ਕੰਮ ਜਾਣਾ, ਠੀਕ ਹੈ ਕਿ ਨਹੀਂ? ਇੱਧਰ ਬਹਿ, ਕਿਤੇ ਕਿੱਧਰ ਗੱਲਾਂ ਕਰ ਉੱਧਰ, ਇੱਧਰ ਕੀ ਆ ਉੱਧਰ? ਹੈਂ?
ਸਰਪੰਚ ਸਾਹਿਬ।
ਗੱਲ ਤੇ ਸੁਣ ਲਓ ਸਾਡੀ।
ਗੱਲ ਤੁਹਾਡੀ ਅੱਗੇ ਇੱਕ ਵਾਰੀ ਸੁਣੀ ਆ, ਕੋਈ ਗੱਲ ਤੁਹਾਡੀ ਸਿਰੇ ਚੜ੍ਹਨ ਵਾਲੀ ਹੋਵੇ ਤਾਂ ਤੁਹਾਡੀ ਸੁਣੀਏ ਨਾ।
ਬਸ ਅਸੀਂ ਆਹ ਆਖਰੀ ਵਾਰ ਆਏ ਆ, ਅਸੀਂ ਗਾਂਹ ਤੋਂ ਤੁਹਾਨੂੰ ਕਦੀ ਕੋਈ ਕੰਮ ਨਹੀਂ ਕਹਿੰਦੇ।
ਮੈਨੂੰ ਇਹ ਦੱਸੋ ਵੀ ਤੁਸੀਂ ਅੱਜ ਤੱਕ ਵੀ ਕਿਸੇ ਗੱਲ ਤੇ ਖਲੋਤੇ ਵੀ ਹੈਗੇ ਹੋ? ਹੈਂ?
ਚਲੋ ਅਸੀਂ ਮੰਨਦੇ ਆਪਣੀਆਂ ਗਲਤੀਆਂ, ਚਲੋ ਹੋਈਆਂ ਗਲਤੀਆਂ ਸਾਡੇ ਕੋਲੋਂ ਪੁਲਿਸ।
ਜਾਓ ਜਾਓ ਆਪਣੇ ਜਾਓ ਆਰਾਮ ਨਾਲ।
ਸਰਪੰਚ ਸਾਹਿਬ, ਤੁਸੀਂ ਇੱਦਾਂ ਨਹੀਂ ਕਰ ਸਕਦੇ। ਠੀਕ ਆ ਕਿ ਸਾਡੇ ਕੋਲ ਗਲਤੀਆਂ ਹੋਈਆਂ, ਪਰ ਤੁਸੀਂ ਹੁਣ ਪਿੰਡ ਦੇ ਮੋਹਤਵਾਰ ਬੰਦੇ ਜੇ, ਹੁਣ ਤੁਸੀਂ ਸਾਡੇ ਨਾਲ ਗੱਲ ਤੇ ਕਰ ਸਕਦੇ ਨਾ, ਵੋਟਾਂ ਤੇ ਅਸੀਂ ਤੁਹਾਨੂੰ ਪਾਈਆਂ ਨਾ।
ਉਹ ਵੋਟਾਂ ਨੂੰ ਮਾਰ ਗੋਲੀ, ਅਸੀਂ ਠੇਕਾ ਚੁੱਕਿਆ ਤੁਹਾਡਾ ਵੀ ਤੁਸੀਂ ਬਾਰ-ਬਾਰ ਆਣ ਕੇ ਸਾਡਾ ਟਾਈਮ ਖਰਾਬ ਕਰੋ? ਜਦੋਂ ਤੁਹਾਂ ਕਿਸੇ ਗੱਲ ਤੇ ਆਉਣਾ ਹੀ ਨਹੀਂਗਾ ਤੇ ਅਸੀਂ ਤੁਹਾਡੀਆਂ ਵੋਟਾਂ ਨੂੰ ਕੀ ਕਰੀਏ?
ਗੱਲ ਤੇ ਆਪਾਂ ਦੱਸਾਂਗੇ ਤੇ ਗੱਲ ਸੁਣੋਗੇ ਤੇ ਫੇਰ ਹੀ ਤੁਸੀਂ ਕੋਈ ਗੱਲ ਕਰਿਓ। ਆਹ ਕੀ ਗੱਲ ਹੋਈ ਕਿ ਗੱਲ ਤੇ ਆਉਣਾ ਹੀ ਨਹੀਂ, ਆਉਣਾ ਹੀ ਨਹੀਂ।
ਅੱਗੇ ਕਿੰਨੀ ਵਾਰੀ ਤੁਹਾਡੀ ਗੱਲ ਸੁਣੀ ਆ? ਹੈਂ? ਇੱਕ ਵਾਰੀ ਗੱਲ ਸੁਣੀ ਆ? ਚਲੋ ਬੈਠੋ, ਆਓ ਬੈਠੋ, ਸੁਣ ਲੈਂਦੇ ਹੁਣ ਵੀ ਤੁਸੀਂ ਕੀ ਕਿਹੜਾ ਸਾਫ ਕਰਦੇ ਆ। ਚਲੋ ਇੱਧਰ ਆ, ਗੱਲ ਸੁਣ, ਗਾਂਹ ਗਾਂਹ ਤਾਂ ਹੋਈ ਜਾਂਦਾ। ਚਲੋ ਲੱਗ ਜਾਂਦਾ ਪਤਾ ਹੁਣ ਤੁਸੀਂ ਕੀ ਕਰਦੇ ਹੋ।
ਟੀ ਵੱਜਦੀ ਇਹਦੀ।
ਆਹੋ, ਵੱਜਦੀ ਆ ਟੀ। ਬੈਠੋ।
ਉਹਦੀ ਟੀ ਵੱਜਦੀ।
ਦੱਸੋ ਹੁਣ ਕੀ ਗੱਲ ਵਾ? ਉਹ ਬੇਬੇ ਬਾਪੂ ਨੂੰ ਤਾਂ ਤੁਸੀਂ ਘਰੋਂ ਕੱਢਣਾ ਸੀ, ਉਹ ਤੇ ਤੁਸੀਂ ਕੱਢ ਦਿੱਤਾ। ਤੁਹਾਡਾ ਅਜੇ ਵੀ ਨਹੀਂ ਇਹ ਕੰਜਰਖਾਨਾ ਮੁੱਕਦਾ। ਹੁਣ ਤੁਹਾਡਾ ਕਿਹੜੀ ਗੱਲ ਦਾ ਰੌਲਾ ਪੈ ਗਿਆ ਕਿ ਹੁਣ ਤੁਹਾਡੀ ਆਪਸ 'ਚ ਕੁੰਡੀ ਫਸੀ ਆ? ਬੋਲਦੇ ਨਹੀਂ, ਕਰੋ ਗੱਲ ਤੁਸੀਂ ਵੀ। ਉਦੋਂ ਤਾਂ ਤੁਸੀਂ ਵੀ ਬੜੇ ਉਹਨਾਂ ਦੇ ਗਲ ਭੱਜ ਭੱਜ ਕੇ ਪੈਂਦੀਆਂ ਸੀ, ਹੁਣ ਤਾਂ ਸਭ ਕੁਝ ਤੁਹਾਨੂੰ ਛੱਡ ਗਏ ਆ ਨਾ, ਉਹ ਨਾਲ ਤੇ ਨਹੀਂ ਲੈ ਗਏ, ਤੁਹਾਡੇ ਕੋਲ ਹੀ ਆ ਨਾ। ਉਦੋਂ ਤਾਂ ਤੁਹਾਡੀ ਸੁਲਾਹ ਬਣੀ ਸਾਰਿਆਂ ਦੀ, ਹੁਣ ਤੁਹਾਨੂੰ ਕੀ ਹੋ ਗਿਆ?
ਨਹੀਂ ਨਹੀਂ ਸਰਪੰਚ ਸਾਹਿਬ, ਜੋ ਤੁਸੀਂ ਐਤਕੀ ਸੋਚਣ ਡੇ ਆ ਨਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸਾਨੂੰ ਪਤਾ ਵਾ, ਅਸੀਂ ਤੁਹਾਡਾ ਕਹਿਣਾ ਕਦੀ ਨਹੀਂ ਮੰਨਿਆ, ਅਸੀਂ ਬੜੀਆਂ ਗਲਤੀਆਂ ਕੀਤੀਆਂ। ਤੁਸੀਂ ਜਿੰਨੀ ਵਾਰੀ ਵੀ ਗਏ ਸਾਡੇ ਰੌਲੇ ਰੱਪੇ ਤੇ ਗਏ ਜੇ, ਤੁਸੀਂ ਸਾਨੂੰ ਸਮਝਾ ਕੇ ਵੀ ਆਉਂਦੇ ਰਹੇ ਆ, ਪਰ ਅਸੀਂ ਉਹ ਫੇਰ ਨਲਾਇਕ, ਅਸੀਂ ਨਹੀਂ ਕਿਸੇ ਦੇ ਕਹਿਣੇ ਘਰ 'ਚ ਰਹੇ। ਪਰ ਇਸ ਵਾਰੀ ਨਾ ਅਸੀਂ ਤੁਹਾਡਾ ਮਿੰਨਤ ਤਰਲਾ ਕਰਨ ਆਏ ਆ, ਸਾਡੀ ਇਸ ਵਾਰੀ ਮੰਨ ਲਓ ਗੱਲ ਕਿ ਸਾਡੇ ਮਾਂ ਪਿਓ ਨੂੰ ਨਾ ਵਾਪਸ ਸਾਡੇ ਘਰ ਲੈ ਆਓ। ਅਸੀਂ ਚਾਹੁੰਦੇ ਆ ਕਿ ਉਹ ਸਾਡੇ ਘਰੇ ਰਹਿਣ।
ਸਾਨੂੰ ਪਤਾ ਆ ਤੁਹਾਡੇ ਤੋਂ ਸਿਵਾ ਨਹੀਂ ਉਹਨਾਂ ਨੂੰ ਕੋਈ ਰੋਕ ਸਕਦਾ। ਅਸੀਂ ਬੜੇ ਤਰਲੇ ਮਿੰਨਤਾਂ ਮਾਰੇ ਉਹਨਾਂ ਦੇ, ਅਸੀਂ ਤਾਂ ਨੱਕ ਵੀ ਰਗੜਿਆ ਉਹਨਾਂ ਅੱਗੇ, ਪਰ ਨਹੀਂ ਉਹ ਮੰਨੇ। ਹੁਣ ਬਸ ਆਖਰੀ ਹੀਲਾ ਤੁਸੀਂ ਜੇ ਤੁਸੀਂ ਸਾਡੀ ਗੱਲ ਮੰਨ ਲਓ, ਸਾਡੇ ਨਾਲ ਚੱਲੋ ਇੱਕ ਵਾਰੀ ਤੇ ਉਹਨਾਂ ਨੂੰ ਸਮਝਾਓ ਕਿ ਨਾ ਇਦਾਂ ਕਰੋ। ਹੋਈਆਂ ਸਾਡੇ ਕੋਲੋਂ ਗਲਤੀਆਂ, ਅਸੀਂ ਉਹਨਾਂ ਗਲਤੀਆਂ ਦੀ ਮਾਫੀ ਮੰਗਦੇ ਹਾਂ, ਪ੍ਰਾਸ਼ਚਿਤ ਕਰਨਾ ਚਾਹੁੰਦੇ ਹਾਂ।
ਅਸੀਂ ਮੰਨਦੇ ਆ ਕਿ ਚਲੋ ਕੁੜੀਆਂ ਵੀ ਮਾਂ ਪਿਓ ਨੂੰ ਸਾਂਭਦੀਆਂ ਵਾ, ਪਰ ਜਦੋਂ ਮੁੰਡੇ ਜਿੰਦੇ ਜਾਗਦੇ ਆ, ਨੂੰਹਾਂ ਆ, ਫਿਰ ਉਹਨਾਂ ਦਾ ਵੀ ਤੇ ਨਹੀਂ ਨਾ ਮਤਲਬ ਬਣਦਾ ਨਾਲ ਖੜਨ ਦਾ। ਤੇ ਤਾਂ ਕਰਕੇ ਅਸੀਂ ਤੁਹਾਡੇ ਵੱਲ ਆਏ ਆ, ਇੱਕ ਵਾਰੀ ਸਾਡੇ ਨਾਲ ਚੱਲੋ ਤੇ ਚਲੋ ਜੋ ਵੀ ਗੱਲਾਂ ਹੋਈਆਂ ਉਹਨਾਂ ਤੇ ਮਿੱਟੀ ਪਾਈਏ ਤੇ ਉਹਨਾਂ ਨੂੰ ਸਾਡੇ ਘਰ ਸਾਡੇ ਕੋਲ ਛੱਡ ਕੇ ਜਾਓ।
ਵੇਖੋ, ਗੱਲ ਤਾਂ ਵੀ ਹੁਣ ਤੁਹਾਨੂੰ ਮਾਂ ਪਿਓ ਦਾ ਬੜਾ ਮੋਹ ਆਉਂਦਾ ਪਿਆ ਵੀ ਸਾਡਾ ਮਾਂ ਪਿਓ, ਸਾਡਾ ਮਾਂ ਪਿਓ। ਹੁਣ ਤੁਸੀਂ ਬਹੁਤ ਚੰਗੇ ਬਣਦਾ ਪਏ ਹੋ। ਉਦੋਂ ਨਹੀਂ ਪਤਾ ਜਦੋਂ ਮਾਂ ਪਿਓ ਨੂੰ ਤੁਸੀਂ ਰੋ ਰੋ ਕੇ ਮਾਰਿਆ, ਹਾਰ ਕੇ ਉਹ ਕੁੜੀ ਨਾਲ ਲੈ ਕੇ ਗਈ ਆ ਆਪਣੇ ਨਾਲ। ਹਾਰ ਕੇ ਉਹਨੇ ਵੇਖਿਆ ਵੀ ਨਹੀਂ, ਇਹਨਾਂ ਨੇ ਇਹਨਾਂ ਨੂੰ ਇੱਥੇ ਬਚਣ ਦੇਣਾ। ਤੇ ਅੱਜ ਤੁਹਾਨੂੰ ਏਡਾ ਚਾਅ ਕਿੱਥੋਂ ਚੜ ਗਿਆ ਉਹਨਾਂ ਦਾ ਬਈ? ਇੱਕ ਬੰਨੇ ਤੁਸੀਂ ਆਖੀ ਜਾਂਦੇ ਹੋ ਬਈ ਪੁੱਤਾਂ ਦਾ ਫਰਜ਼ ਬਣਦਾ ਸਾਂਭਣ ਦਾ। ਕਿੰਨਾ ਕੁ ਸਾਂਭਿਆ ਤੁਸੀਂ? ਕਿੰਨੀ ਵਾਰੀ ਤੁਹਾਡੇ ਕੋਲ ਆਏ ਆ ਕਿ ਤੁਹਾਡਾ ਮਾਂ ਪਿਓ ਆ, ਤੁਹਾਡਾ ਹੱਕ ਬਣਦਾ ਇਹਨਾਂ ਨੂੰ ਸਾਂਭਣ ਦਾ। ਤੁਸੀਂ ਦੱਸੋ, ਤੁਸੀਂ ਕੋਈ ਲੋਕਾਂ ਦੀ ਵੀ ਤੁਸੀਂ ਕੋਈ ਮਾਸਾ ਦੀ ਜਾਂ ਇਹ ਗੱਲ ਕੀਤੀ ਵੀ ਸਾਨੂੰ ਲੋਕ ਬਾਹਰ ਕੀ ਆਖਣਗੇ? ਇੱਕੋ ਗੱਲ ਤੁਸੀਂ ਉਹਨਾਂ ਨੂੰ ਫੇਰ ਫੇਰ ਮਾਂਜਾ ਵਿਚਾਰਿਆਂ ਨੂੰ ਕਦੀ ਉਹ ਨੁੱਕਰੇ ਲਾਤਾ ਤੇ ਕਦੀ ਉਹ ਨੁੱਕਰੇ ਲਾਤਾ। ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ ਵੀ ਤੁਸੀਂ ਕਿਹੜਾ ਮੂੰਹ ਲੈ ਕੇ ਆ ਜਾਂਦੇ ਹੋ ਬਾਰ-ਬਾਰ ਸਾਡੇ ਕੋਲ।
ਸਰਪੰਚ ਸਾਹਿਬ, ਐਵੇਂ ਝੂਠ ਕਿਉਂ ਬੋਲੀ ਜਾਂਦੇ ਜੇ? ਮਾਂਜਾ ਤੇ ਮੈਂ ਫੇਰਦਾ ਹੁੰਨਾ ਵਾਂ ਹਰ ਵਾਰੀ ਹਰ ਥਾਂ ਦੇ ਉੱਤੇ। ਪਾਪੇ ਨੇ ਤੇ ਇੱਕ ਵਾਰੀ ਵੀ ਮਾਂਜਾ ਨਹੀਂ ਫੇਰਿਆ। ਤੇ ਨਾਲੇ ਰੁਕ ਜਾ ਯਾਰ ਇੱਕ ਮਿੰਟ, ਮੈਨੂੰ ਆਪਣੀ ਗੱਲ ਕਰ ਲੈਣ ਦੇ। ਤੁਸੀਂ ਮੈਨੂੰ ਨਾਲ ਲੈ ਕੇ ਆਏ, ਆਪੇ ਤਾਂ ਉੱਥੋਂ ਕਹਿੰਦੇ ਤੂੰ ਵੀ ਜਾ ਕੇ ਗੱਲ ਕਰ ਲਈ।
ਉਹ ਭਰਾਵਾ, ਜਿਹੜੀ ਗੱਲ ਕਰਨ ਆਇਆ ਉਹ ਕਰ।
ਹਾਂ, ਉਹੀ ਗੱਲ ਕਰਦਾ। ਨਾਲੇ ਤੁਸੀਂ ਆਖਿਆ ਕਿਹੜਾ ਮੂੰਹ ਲੈ ਕੇ ਆ ਗਏ ਜੇ? ਮੂੰਹ ਵੀ ਘਰ ਛੱਡ ਕੇ ਆਈਦਾ ਹੁੰਦਾ ਭਲਾ? ਉਹੀ ਮੂੰਹ ਲੈ ਕੇ ਆਏ ਆ ਜਿਹੜਾ ਹਰ ਵਾਰੀ ਸਾਡੇ ਕੋਲ ਹੁੰਦਾ ਵਾ।
ਇਹਨੂੰ ਚੁੱਪ ਕਰਾ ਲਾ। ਸਰਪੰਚ ਸਾਹਿਬ, ਇਹਦੀਆਂ ਗੱਲਾਂ ਦਾ ਗੁੱਸਾ ਨਾ ਕਰਿਓ, ਇਹ ਤਾਂ ਹੈਗਾ ਹੀ ਇਦਾਂ ਦਾ, ਤੁਹਾਨੂੰ ਪਤਾ ਆ। ਬਾਅਦ ਤੁਸੀਂ ਸਾਡੇ ਨਾਲ ਇੱਕ ਵਾਰੀ ਚੱਲੋ, ਉਹਨਾਂ ਨੂੰ ਰੋਕ ਲਈਏ। ਜੇ ਉਹ ਚੱਲ ਗਏ ਨਾ, ਸਾਰੀ ਉਮਰ ਅਸੀਂ ਆਪਣੇ ਆਪ ਨੂੰ ਮਾਫ ਨਹੀਂ ਕਰ ਪਾਉਣਾ।
ਨਹੀਂ ਨਹੀਂ ਨਹੀਂ, ਉਹਨਾਂ ਨੂੰ ਰੋਕਣਾ। ਉਹ ਪਾਪਾ ਘਰ ਆਣ ਕੇ ਮੈਨੂੰ ਕੁੱਟਦਾ ਬੜਾ ਵਾ। ਜਾਣ ਦੋ ਤੁਸੀਂ ਉਹਨੂੰ। ਨਾਲੇ ਉਹ ਜਾਊਗਾ ਨਾ ਤੇ ਉਹ ਬਬਲੂ ਨੂੰ ਵੀ ਬਾਹਰ ਲੈ ਕੇ ਜਾਊਗਾ। ਫਿਰ ਬਬਲੂ ਬਾਹਰ ਚੱਲ ਜਾਊਗਾ, ਪੈਸੇ ਕਮਾਇਆ ਕਰੂਗਾ। ਅਸੀਂ ਵੀ ਫਿਰ ਇਦਾਂ ਦੀ ਕੋਠੀ ਪਾਵਾਂਗੇ। ਨਹੀਂ ਲੈ ਕੇ ਆਉਣਾ ਅਸੀਂ।
ਰੱਬ ਦਾ ਵਾਸਤਾ, ਤੈਨੂੰ ਅਸੀਂ ਨਾਲ ਲੈ ਕੇ ਆਏ ਆ ਵੀ ਇੱਥੇ ਬੀਬੀ ਭਾਪੇ ਨੂੰ ਮੋੜ ਕੇ ਲਿਆਉਣਾ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ? ਚੁੱਪ।
ਉਹ ਮੇਰੀ ਗੱਲ ਸੁਣ ਲੈ, ਤੂੰ ਤੇ ਗੱਲ ਨਾ ਕਰ, ਬਹਿ ਜਾ ਚੁੱਪ ਕਰਕੇ। ਤੂੰ ਤੇ ਘਰ ਘਰ ਹੀ ਮਾਂਜਾ ਫੇਰਨ ਵਾਲਾ ਵਾ। ਇਹਨਾਂ ਨੂੰ ਪੁੱਛ, ਇਹਨਾਂ ਨੂੰ ਪੁੱਛ, ਉਹ ਜਿਹੜੇ ਬੀਬੀ ਭਾਪੇ ਤੁਹਾਡੇ ਨੂੰ ਮਾਂਜਾ ਫੇਰਦੇ ਰਹੇ ਆ, ਮੈਂ ਉਹਦੀ ਗੱਲ ਕਰਨ ਡਿਆ ਵਾਂ।
ਹੈ ਤੇਰੇ ਕੋਲ ਸਮਝ ਆਈ ਗੱਲ? ਇਹਨੂੰ ਨਾਲ ਕਾਹਦੇ ਵਾਸਤੇ ਲਿਆਂਦਾ ਸੀ ਤੁਸੀਂ?
ਬਸ ਸਰਪੰਚ ਸਾਹਿਬ, ਮੇਰੀ ਇਹੋ ਹੀ ਲੜਾਈ ਨਹੀਂ ਮੁੱਕੀ ਇਹਦੇ ਮਾਂ ਪਿਓ ਦੇ ਨਾਲ, ਤਾਈਓ ਘੱਟ ਬਣਦੀ ਹੁੰਦੀ ਸੀ। ਜਦੋਂ ਰਿਸ਼ਤਾ ਕੀਤਾ ਸੀ ਨਾ ਤੇ ਝੂਠ ਬੋਲ ਕੇ ਉਹਨਾਂ ਨੇ ਓਹਲਾ ਰੱਖ ਕੇ ਆਪਣਾ ਮੁੰਡਾ ਵਿਆਹ ਲਿਆ, ਆਪਣੇ ਮੁੰਡੇ ਦੀ ਉਹਨਾਂ ਨੇ ਕਮੀ ਨਹੀਂ ਦੱਸੀ। ਤੇ ਤੁਸੀਂ ਵੀ ਦੱਸੋ, ਐਦਾਂ ਜ਼ਿੰਦਗੀ ਕੱਢਣੀ ਸੌਖੀ ਜਿਹੀ ਗੱਲ ਆ ਕਿਤੇ? ਹੁਣ ਜਿੱਥੇ ਜਾਂਦਾ ਬੇਇੱਜ਼ਤੀ ਕਰਾ ਦਿੰਦਾ, ਜਿਹੜੀ ਵੀ ਗੱਲ ਕਰਦਾ ਉਹੋ ਜਿਹੀ ਕਰਦਾ ਜਿਹੜੀ ਮੇਰੀ ਬੇਇੱਜ਼ਤੀ ਹੁੰਦੀ ਆ। ਮੈਂ ਵੀ ਕੀ ਕਰਦੀ ਦੱਸ?
ਪਤਾ ਨਹੀਂ ਇਹੋ ਜਿਹੇ ਲੋਕਾਂ ਨੂੰ ਰੱਬ ਕਿੱਦਾਂ ਮਾਫ ਕਰੂਗਾ। ਇੱਧਰ ਝੂਠ ਬੋਲ, ਇੱਧਰ ਝੂਠ ਬੋਲ, ਆਪਣੇ ਧੀਆਂ ਪੁੱਤ ਵਿਆਹੁਣ ਦੀ ਖਾਤਰ, ਨਿਕੰਮੇ ਧੀਆਂ ਪੁੱਤਾਂ ਦੀ ਖਾਤਰ ਝੂਠ ਬੋਲ ਬੋਲ ਕੇ ਧੀਆਂ ਪੁੱਤ ਆਪਣੇ ਵਿਆਹ ਕੇ ਤੇ ਅਗਲਿਆਂ ਦਾ ਬੇੜਾ ਗਰਕ ਕਰਦੇ ਆ। ਨਾ ਇਹੋ ਜਿਹੇ ਕਿਤੇ ਗੱਲਬਾਤ ਕਰਨ ਜੋਗੇ ਘੁੱਗੂ ਬਣ ਕੇ ਬਹਿ ਰਹਿੰਦੇ ਆ। ਜੇ ਤੇਰੇ 'ਚ ਇੰਨੀ ਤੇ ਇੰਨੇ ਜੋਗਾ ਤੂੰ ਹੁੰਨਾ, ਇਹਨਾਂ ਦੀ ਕੀ ਜ਼ਰੂਰਤ ਤੇਰੇ ਮਾਂ ਪਿਓ ਨੂੰ ਹੱਥ ਵੀ ਲਾ ਜਾਂਦੀਆਂ ਏ। ਹੈਂ, ਉਹ ਜਿਹਾ ਆਹ ਨਾ ਰਲਿਆ, ਜਦੋਂ ਇਹਨੂੰ ਪੁੱਛ ਲਓ ਉਦੋਂ ਕੀ ਆ ਜੀ, ਮੈਂ ਤੇ ਫਲਾਣੇ ਥਾਂ ਵਾਂ, ਮੈਂ ਤੇ ਢੀਂਗੜੇ ਥਾਂ ਵਾਂ।
ਸਰਪੰਚ ਸਾਹਿਬ, ਇੰਨੀ ਵੀ ਸਾਡੀ ਬੇਇੱਜ਼ਤੀ ਨਾ ਕਰੋ। ਤੁਸੀਂ ਤੇ ਸਾਨੂੰ ਜਲੀਲ ਹੀ ਬੜਾ ਕਰਨ ਡੇ ਜੇ। ਮੰਨਿਆ ਕਿ ਸਾਡੇ ਕੋਲ ਗਲਤੀਆਂ ਹੋਈਆਂ ਵਾ, ਅਸੀਂ ਗਲਤੀਆਂ ਮੰਨਣ ਵੀ ਡੇ ਆ, ਪਰ ਤੁਸੀਂ ਫਿਰ ਉਹੀਓ ਗੱਲਾਂ ਕਰੀ ਜਾਣ ਡੇ ਜੇ। ਅਕਸਰ ਨੂੰ ਆਪਾਂ ਵੀ ਤੁਹਾਨੂੰ ਵੋਟਾਂ ਪਾਈਆਂ ਵਾ, ਤੁਹਾਨੂੰ ਜਿਤਾਇਆ ਵਾ, ਤੁਹਾਡਾ ਫਰਜ਼ ਬਣਦਾ ਵਾ ਸਾਡੀ ਗੱਲ ਮੰਨਣ ਦਾ।
ਮੈਂ ਗੱਲ ਸੁਣ ਲੈ ਮੇਰੀ ਕੁੜੀਏ, ਤੂੰ ਮੇਰੀ ਹਾਂ ਬਾਰ-ਬਾਰ ਮੈਨੂੰ ਸੁਣਾਈ ਜਾਂਦੀ ਆ, ਵੋਟਾਂ ਪਾਈਆਂ, ਤੈਨੂੰ ਵੋਟਾਂ ਪਾਈਆਂ, ਤੂੰ ਚੱਜ ਦੀ ਪਾਈਆਂ ਵੋਟਾਂ, ਸਾਰਿਆਂ ਦੂਜਿਆਂ ਲੋਕਾਂ ਨੇ ਵੀ ਪਾਈਆਂ, ਜਿਨ੍ਹਾਂ ਲੋਕਾਂ ਨੇ ਨਹੀਂ ਪਾਈਆਂ, ਕੀ ਗੱਲ ਉਹਨਾਂ ਦੀ ਅਸੀਂ ਮੁਖਾਲਫਤ ਕਰਨ ਡਏ ਆ? ਤੇਰਾ ਇਹ ਮਤਲਬ ਵੀ ਤੂੰ ਵੋਟਾਂ ਪਾਈਆਂ ਤੇ ਤੂੰ ਜੋ ਝੂਠ ਆ ਕਿ ਮੈਂ ਝੂਠ ਨੂੰ ਅੱਗੇ ਜਾਵਾਂਗਾ ਵੀ ਨਹੀਂ ਇਹ ਸੱਚ ਵਾ, ਇਹ ਗੱਲ ਨਹੀਂ ਮੈਂ ਹੋਣ ਦੇਣੀ। ਸੁਣ ਲਿਆ ਕਿ ਨਹੀਂ? ਤੇਰੇ ਕਹਦੇ ਹੋ ਮਤਲਬ ਨਾ ਕਿ ਅਸੀਂ ਵੋਟਾਂ ਪਾਤੀਆਂ, ਜੋ ਮੈਂ ਅਸੀਂ ਕਹਾਂਗੇ ਉਹ ਕਹੋ, ਜੇ ਝੂਠ ਆ ਤੇ ਝੂਠ ਆ, ਸੱਚ ਆ ਤੇ ਸੱਚ ਆ। ਹੁਣ ਜਿਨ੍ਹਾਂ ਲੋਕਾਂ ਨੇ ਨਹੀਂ ਪਾਈਆਂ ਵੋਟਾਂ, ਕੀ ਗੱਲ ਉਹਨਾਂ ਨੂੰ ਅਸੀਂ ਕੀ ਆਖਣਾ ਵਾ? ਵੀ ਜੇ ਤੁਸੀਂ ਸੱਚੇ ਹੋ ਤੇ ਅਸੀਂ ਤਾਂ ਵੀ ਉਹਨਾਂ ਨੂੰ ਝੂਠੇ ਆਖਣਾ ਵਾ। ਅਸੀਂ ਆਹ ਕੰਮ ਨਹੀਂ ਕਰਨਾ। ਸੁਣ ਲਿਆ ਕਿ ਨਹੀਂ? ਅਰੇ ਤੁਸੀਂ ਇਕੱਲਿਆਂ ਨੇ ਨਹੀਂ ਸਰਪੰਚ ਬਣਾਇਆ, ਸਾਨੂੰ ਸਰਪੰਚ ਬਣਾਇਆ ਸਾਰੇ ਪਿੰਡ ਨੇ। ਪਾ ਕੇ ਵੋਟਾਂ ਤੇ ਹੁਣ ਲੱਗੀ ਆ ਸਾਰੇ ਪਿੰਡ 'ਚ ਢੰਡੋਰਾ ਪਿੱਟ ਕੇ ਦੱਸਣ ਵੀ ਅਸੀਂ ਸਰਪੰਚ ਬਣਾਇਆ। ਤੁਹਾਡੇ ਨਾਲੋਂ ਤੇ ਉਹ ਚੰਗੇ ਆ ਜਿਹੜੇ ਸਾਈਡ ਤੇ ਹੋ ਗਏ ਹਨ। ਸਾਨੂੰ ਇੰਨਾ ਤਾਂ ਪਤਾ ਲੱਗ ਗਿਆ ਸੀ ਨਾ ਭਈ ਇਹ ਸਾਈਡ ਤੇ ਇਹਨਾਂ ਨੇ ਸਾਨੂੰ ਨਹੀਂ ਪਾਉਣੀਆਂ, ਤੁਸੀਂ ਤੇ ਪਾ ਕੇ ਤੇ ਹੁਣ ਸਾਨੂੰ ਜਲੀਲ ਕਰਨ ਡਏ ਹੋ।
ਨਹੀਂ ਨਹੀਂ ਸਰਪੰਚ ਸਾਹਿਬ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਗਾਂਹ ਵੀ ਤੁਹਾਨੂੰ ਹੀ ਵੋਟਾਂ ਪਾਵਾਂਗੇ। ਐਵੇਂ ਬੋਲਦੀ ਆ ਜੋ ਮੂੰਹ ਦੇ ਵਿੱਚ ਆਉਂਦਾ ਵਾ, 20 ਵਾਰ ਕਿਹਾ ਚੁੱਪ ਕਰਕੇ ਵਿਆਹ ਕਰ, ਪਰ ਟਲਦੀ ਨਹੀਂ ਹੈਗੀ। ਤੁਸੀਂ ਦੋਵੇਂ ਜਾਣੇ ਬੇਇੱਜ਼ਤੀ ਕਰਾਉਂਦੇ ਜੇ। ਕਿੱਡਾ ਇਹਨੂੰ ਨੀਂਦਰਾ ਚੜਿਆ ਵਾ। ਅਸੀਂ ਇੱਥੇ ਗੱਲ ਕਰਨ ਆਏ ਆ ਤੇ ਵੇਖ ਮਾਂ ਜੇ ਸੁੱਤਾ ਵਾ। ਸਰਪੰਚ ਸਾਹਿਬ, ਗਾਂਹ ਤੋਂ ਵੀ ਅਸੀਂ ਤੁਹਾਨੂੰ ਹੀ ਬਣਾਵਾਂਗੇ। ਸਾਨੂੰ ਪਤਾ ਤੁਸੀਂ ਜਿਹੜੀ ਵੀ ਗੱਲ ਕਰਨੀ ਸੱਚੀ ਕਰਨੀ ਆ। ਤੁਹਾਡੇ ਵਰਗਾ ਸਰਪੰਚ ਨਹੀਂ ਸਾਡੇ ਪਿੰਡ ਦੇ ਵਿੱਚ ਹੈਗਾ ਕੋਈ ਤੇ ਨਾ ਹੋਣਾ ਹੀ ਆ। ਬਸ ਸਾਡੀ ਇੱਕ ਗੱਲ ਮੰਨ ਲਓ, ਸਾਡੇ ਨਾਲ ਇੱਕ ਵਾਰੀ ਚੱਲੋ, ਸਾਡੇ ਮਾਂ ਪਿਓ ਨੂੰ ਰੋਕੋ। ਆਪਾਂ ਤੁਹਾਡਾ ਇਹ ਅਹਿਸਾਨ ਸਾਰੀ ਜ਼ਿੰਦਗੀ ਨਹੀਂ ਭੁੱਲਾਂਗੇ।
ਚਲੋ ਉਹ ਤਾਂ ਆਪਾਂ ਹੁਣ ਗੱਲ ਕਰ ਲੈਂਦੇ ਆ। ਚੱਕਰ ਇਹ ਆ ਵੀ ਜਿਹੜਾ ਇਹ ਬਾਰ-ਬਾਰ ਸਾਨੂੰ ਸੁਣਾਉਂਦੀ ਆ ਨਾ, ਜਿਨ੍ਹਾਂ ਬੰਦਿਆਂ ਨੇ ਸਾਡਾ ਨਹੀਂ ਨਾ ਸਾਥ ਦਿੱਤਾ, ਅਸੀਂ ਉਹਨਾਂ ਦਾ ਵੀ ਸਾਥ ਦੇਣਾ ਵਾ। ਇਹਦਾ ਮਤਲਬ ਇਹ ਨਹੀਂ ਕਿ ਵੀ ਜੇ ਕਿ ਉਹਨਾਂ ਤੋਂ ਕੋਈ ਭੀੜ ਬਣੀ ਆ, ਉੱਥੇ ਸੱਚ ਦੀ ਲੋੜ ਆ ਤੇ ਅਸੀਂ ਉੱਥੇ ਨਾ ਬੋਲਾਂਗੇ। ਅਸੀਂ ਸੱਚ ਦਾ ਸਾਥ ਦੇਣਾ ਭਾਵੇਂ ਕੋਈ ਵੀ ਹੋਵੇ।
ਨਹੀਂ ਨਹੀਂ, ਇਹ ਤਾਂ ਪਤਾ ਤੁਹਾਡਾ।
ਠੀਕ ਹੈ ਕਿ ਨਹੀਂ? ਪਰ ਇਹ ਪਾ ਕੇ ਦੋ ਕੁ ਵੋਟਾਂ ਤੇ ਸਾਨੂੰ ਬਾਰ-ਬਾਰ ਬਾਰ-ਬਾਰ ਉਹੀ ਗੱਲ ਕਰੀ ਜਾਂਦੀ ਆ।
ਚੱਲ ਨਹੀਂ ਕਹਿੰਦੇ ਗਾਂਹ ਤੋਂ ਨਹੀਂ ਕਹਿੰਦੇ।
ਇਸ ਗੱਲੋਂ ਤੇ ਆਪਾਂ ਵੀ ਘਰੇ ਬੜੀ ਤਾਰੀਫ ਕਰਦੇ ਆ ਤੁਹਾਡੀ ਕਿ ਤੁਸੀਂ ਬੜੇ ਚੰਗੇ ਜੇ, ਬੜੇ ਵਧੀਆ ਜੇ। ਤੇ ਚਲੋ ਹੁਣ ਬਸ ਇੱਕ ਵਾਰੀ।
ਅਸਲ ਦੇ ਵਿੱਚ ਨਾ ਸਰਪੰਚ ਸਾਹਿਬ, ਇਹਦੇ ਕਰਕੇ ਹੀ ਸਾਰੀ ਗਲਤੀ ਹੋਈ ਆ ਸਾਡੇ ਕੋਲੋਂ।
ਆ ਜਾਓ ਸਾਡੇ ਨਾਲ।
ਜੇ ਇਹ ਵਿੱਚ ਇੱਕ ਨਾ ਨਾ ਕੋਈ ਰੇਸਣਾ ਪਾਉਂਦੀ ਤੇ ਕਿਸੇ ਨੇ ਕੋਈ ਗੱਲ ਨਹੀਂ ਸੀ ਕਰਨੀ।
ਗਲਤੀਆਂ ਤਾਂ ਸਾਰਿਆਂ ਕੋ,
ਪਰ ਹੁਣ ਬਦਲ ਗਏ ਅਸੀਂ, ਸਾਰੇ ਜਾਣੇ ਬਦਲ ਗਏ ਅਸੀਂ ਆਪਣੇ ਸਾਰਿਆਂ ਕੋਲ।
ਗਲਤੀਆਂ ਤਾਂ ਹੋਈਆਂ ਸਾਰਿਆਂ ਕੋ। ਹਾਂ, ਗਲਤ ਨਹੀਂ ਹੈਗੀ ਕਿ ਇੱਕ ਦੂਜੇ ਉੱਤੇ ਇਲਜ਼ਾਮ ਲਾਉਣਾ।
ਵੇਖਿਆ ਸਰਪੰਚ ਸਾਹਿਬ, ਸਾਡੇ ਘਰ ਇਸੇ ਚੀਜ਼ ਦੀ ਲੜਾਈ ਜੇ। ਇਹਨਾਂ ਨੇ ਮੇਰੇ ਤੇ ਚਿੱਕੜ ਸੁੱਟਤਾ ਤੇ ਮੈਂ ਇਹਨਾਂ ਦੇ।
ਉਹ ਸਰਪੰਚ ਸਾਹਿਬ ਨੂੰ ਸਾਰੀਆਂ ਗੱਲਾਂ ਦਾ ਪਤਾ ਵਾ, ਕਿਹੜਾ ਭੁਲੇਖਾ ਵਾ।
ਮੈਨੂੰ ਕੋਈ ਭੁਲੇਖਾ ਨਹੀਂ ਗਾ, ਘੱਟ ਤੋਂ ਘੱਟ ਵੀ ਤੇ 10 ਵਾਰੀ ਤੁਹਾਡੇ ਘਰ ਅਸੀਂ ਗਏ ਆ ਇਸ ਫੈਸਲੇ 'ਚ।
ਗਏ ਜੇ ਗਏ ਜੇ, ਆਪਾਂ ਮੰਨ ਗਏ।
ਤੁਹਾਨੂੰ ਕਿਤੇ ਮਾਸਾ ਵੀ ਇਸ ਗੱਲ ਦੀ ਆਈ ਆ ਵੀ ਬੰਦੇ ਆਉਂਦੇ ਨੇ ਤੇ ਸਾਡੇ ਭਲੇ ਦੀ ਗੱਲ ਕਰਦੇ ਨੇ? ਮਾਂ ਪਿਓ ਤਾਂ ਤੁਹਾਡਾ ਹੀ ਆ ਨਾ।
ਬਸ ਹੁਣ ਆਹ ਆਖਰੀ ਫੈਸਲਾ ਕਰਾ ਦਿਓ ਸਾਡਾ, ਸਾਡੇ ਮਾਂ ਪਿਓ ਨੂੰ ਰੋਕ ਲਓ। ਅਸੀਂ ਉਹਨਾਂ ਨੂੰ ਆਪਣੇ ਕੋਲੋਂ ਨਹੀਂ ਦੂਰ ਭੇਜਣਾ ਚਾਹੁੰਦੇ, ਅਸੀਂ ਉਹਨਾਂ ਦੀ ਸੇਵਾ ਕਰਨੀ ਆ। ਸਾਨੂੰ ਪੈਲੀ ਨਹੀਂ ਚਾਹੀਦੀ। ਅਸੀਂ ਤਾਂ ਉਹਨਾਂ ਨੂੰ ਇਹ ਵੀ ਗੱਲ ਕਹਿ ਦਿੱਤੀ ਕਿ ਸਾਨੂੰ ਨਹੀਂ ਚਾਹੀਦੀ ਪੈਲੀ।
ਚੱਲੀਏ ਫਿਰ ਆਪਾਂ ਸਰਪੰਚ, ਆਪਾਂ ਭੂਆ ਦੇ ਘਰ ਜਾਂਦੇ ਆ। ਤੁਸੀਂ ਚਲੋ ਨਾਲ, ਤੁਹਾਡੀ ਗਲੀ 'ਚ ਹੀ ਚੱਲ ਜਾਂਦੇ ਹਾਂ ਆਪਾਂ।
ਚਲੋ ਆਜੋ ਸਰਪੰਚ ਸਾਹਿਬ ਹੁਣ
ਚਲੋ ਆਪਾਂ ਗੱਲ ਕਰਕੇ ਵੇਖ ਲੈਂਦੇ ਆ, ਹੁਣ ਉਹਨਾਂ ਨੂੰ ਪੁੱਛਣਾ ਕਿ ਨਹੀਂ, ਉਹਨਾਂ ਦੀ ਅੱਗੋਂ ਕੀ ਮਰਜ਼ੀ ਆ।
ਆਜੋ, ਭੂਆ ਦੇ ਕੋਲ ਹੀ ਗਏ ਆ, ਅਸੀਂ ਤੇ ਤੁਹਾਨੂੰ ਕਹਿਣ ਡੇ ਆ ਕਿ ਉੱਥੇ ਚੱਲਦੇ ਆ।
ਬਸ 10 ਮਿੰਟ ਹੀ ਲੱਗਣੇ ਆ,
ਚਲੋ ਠੀਕ ਆ,
ਜੇ ਤੁਸੀਂ ਸਾਨੂੰ ਥਾਣਿਓਂ ਵੀ ਛਡਾ ਲਿਆਂਦਾ, ਸਾਡੇ ਘਰ ਵੀ ਫੈਸਲੇ ਕਰਾਉਂਦੇ ਰਹੇ, ਤੇ ਹੁਣ ਆ ਵੀ ਫੈਸਲਾ ਸਾਡਾ ਕਰਾ ਦਿਓ।
ਜ਼ਿਆਦਾ ਟਾਈਮ ਨਹੀਂ ਲੱਗਣਾ।
ਪਰ ਤੁਸੀਂ ਨਾ ਮੰਨਿਆ ਕਰੋ ਕਿਸੇ ਦੀ।
ਨਹੀਂ ਮੰਨਾਂਗੇ, ਹੁਣ ਮੰਨਾਂਗੇ।
ਮੈਂ ਅੱਗੇ ਪਾਉਂਗਾ।
ਉਹ ਮੇਰੀ ਸੁਣ ਗੱਲ, ਜਾ ਤੂੰ ਘਰ ਚੱਲ ਜਾ, ਤੈਨੂੰ ਨਹੀਂ ਖੜਨਾ ਨਾਲ,
ਮੈਂ ਜਾਣਾ ਵਾ।
ਅਸੀਂ ਆਪੇ ਚੱਲ ਜਾਂਦੇ ਆ।
ਮੇਰੀ ਗੱਲ ਸੁਣ, ਬਬਲੂ ਵੀ ਘਰ ਕੱਲਾ ਵਾ ਤੇ ਤੁਸੀਂ ਘਰ ਜਾਓ, ਆਪਾਂ ਬੀਬੀ ਪਾਪਾ ਲੈ ਕੇ ਆਉਨੇ ਆ।
ਆਹੋ
ਚੰਗਾ, ਜਾਓ ਜਾ ਕੇ ਤੁਸੀਂ।
ਜਾ, ਨਾਲੇ ਗੁਰਮਿਹਰ ਆਉਣ ਵਾਲੀ ਆ ਸਕੂਲੋਂ, ਉਹਨੂੰ ਵੀ ਲੈ ਲਈ ਟਿਊਸ਼ਨ ਤੋਂ।
ਨਾਲੇ ਤੁਹਾਨੂੰ ਨਾਲੇ ਭੁੱਖ, ਮੇਰੀ ਗੱਲ ਸੁਣੋ,
ਮੈਂ ਹੂਟਾ ਲੈਣਾ ਯਾਰ।
ਹੂਟਾ ਦੇ ਦਾਂਗੇ ਤੈਨੂੰ ਕਿਸੇ ਦਿਨ, ਚੱਲ ਜਾ।
ਤੁਹਾਨੂੰ ਭੁੱਖ ਲੱਗੀ ਆ ਨਾ? ਭੁੱਖ ਲੱਗੀ ਆ ਨਾ?
ਹਾਂ
ਤੇ ਘਰ ਰੋਟੀ ਬਣੀ ਆ, ਜਾਓ ਜਾ ਕੇ ਰੋਟੀ ਖਾ ਲਿਓ ਨਾਲੇ।
ਆਹੋ ਜਾ ਜਾ, ਗੇਟ ਖੋਲ ਨਾਲੇ ਜਾ। ਚਲੋ ਸਰਪੰਚ ਸਾਹਿਬ ਚਲੋ
ਜਾ ਜਾ ਕੇ ਝਾੜੂ ਮਾਰ ਘਰ ਜਿਹੜਾ ਤੇਰਾ ਕੰਮ ਆ।
ਜਾ।
ਤੇਰੀ ਮਾਂ ਘਰ ਆਈ ਨਾ, ਗੇਟ ਨਹੀਂ ਖੋਲਣਾ।
ਕਿਉਂ, ਕੀ ਗੱਲ ਹੋ ਗਈ ਆ?
ਆਹ, ਉਹ ਤੇਰਾ ਚਾਚਾ ਵੀ ਆਇਆ ਨਾ ਘਰ, ਇਹਦੀਆਂ ਲੱਤਾਂ ਭੰਨਣੀਆਂ ਜਦੋਂ ਘਰ ਆਇਆ ਤੇ।
ਉਹ ਡੈਡੀ, ਗੱਲ ਤੇ ਦੱਸੇਂਗਾ, ਗੱਲ ਹੋਈ ਕੀ ਆ?
ਸਰਪੰਚ ਦੇ ਘਰ ਗਏ ਸੀ ਨਾ?
ਹਾਂ।
ਅੱਗੋਂ ਭੂਆ ਦੇ ਘਰ ਜਾਣਾ ਸੀ, ਉਥੋਂ ਮੈਨੂੰ ਨਾਲ ਨਹੀਂ ਲੈ ਕੇ ਗਏ।
ਤੇ ਫਿਰ ਕੀ ਹੋ ਗਿਆ ਜੇ ਤੈਨੂੰ ਨਾਲ ਨਹੀਂ ਲੈ ਕੇ ਗਏ?
ਵੱਡੀ ਗੱਡੀ ਸਰਪੰਚ ਦੀ, ਉਹ ਗੱਡੀ 'ਚ ਬਹਿ ਕੇ ਜਾਣਾ ਸੀ। ਮੈਂ ਕਿਹਾ ਮੈਂ ਵੀ ਚੱਲ ਜੂੰਗਾ ਨਾਲ, ਮੈਂ ਵੀ ਜਾਣਾ ਵਾ।
ਡੈਡੀ, ਨਿਆਣਾ ਤੇਰੇ ਤੋਂ ਮੈਂ ਵਾਂ ਤੇ ਗੱਲਾਂ ਤੂੰ ਨਿਆਣੇ ਵਾਲੀਆਂ ਕਰੀ ਜਾਂਦਾ ਵਾਂ। ਫਿਰ ਕੀ ਹੋ ਗਿਆ ਨਹੀਂ ਨਾਲ ਖੜਿਆ ਤੇ?
ਕਦੀ ਵੱਡੀ ਗੱਡੀ 'ਚ ਬੈਠਾ ਵਾਂ? ਦੱਸ ਮੈਨੂੰ।
ਉਹ ਬੈਠਾ ਵਾਂ ਚਾਹੇ ਨਾ ਬੈਠਾ ਵਾਂ।
ਤੂੰ ਮੈਨੂੰ ਦੱਸ, ਤੂੰ ਬੈਠਾ ਕਿ ਨਹੀਂ ਬੈਠਾ?
ਨਹੀਂ ਬੈਠਾ।
ਫੇਰ ਤੈਨੂੰ ਕੀ ਪਤਾ ਵਾ ਵੱਡੀ ਗੱਡੀ ਦਾ ਨਜ਼ਾਰਾ ਕਿੱਦਾਂ ਦਾ ਹੁੰਦਾ ਵਾ?
ਹੱਦ ਹੋ ਗਈ ਵੈਸੇ ਡੈਡੀ ਤੇਰੇ ਵਾਲੀ ਵੀ, ਬਹੁਤਾ ਹੀ ਜ਼ਿਆਦਾ ਨਿਆਣਾ ਬਣਿਆ ਫਿਰਦਾ ਤੂੰ।
ਤੂੰ ਬਹੁਤਾ ਸਿਆਣਾ ਨਾ ਬਣ, ਮੈਂ ਹੂਟਾ ਲੈਣਾ ਸੀ ਗੱਡੀ ਵਿੱਚ।
ਉਹ ਕੋਈ ਗੱਲ ਨਹੀਂ, ਹੂਟਾ ਵੀ ਦਵਾ ਦਾਂਗੇ। ਆਉਣ ਵਾਲਾ ਬਾਬੇ ਨੰਦੇ ਦਾ ਮੇਲਾ, ਜਿੰਨੇ ਮਰਜ਼ੀ ਹੂਟੇ।
ਉੱਥੇ ਗੱਡੀ ਹੈਗੀ ਵੱਡੀ?
ਆਹੋ, ਹੈਗੀ ਆ ਘੁੰਮਣ ਵਾਲੀ।
ਸੋਨਾ ਨਾ ਖਾਲੀ ਮੇਰੇ ਕੋਲ।
ਬਹੁਤਾ ਹੀ ਜ਼ਿਆਦਾ ਡੈਡੀ ਨਿਆਣਾ ਬਣ ਬਣ ਬੈਣਾ ਤੂੰ ਵੈਸੇ। ਐਦਾਂ ਦੇ ਨਿਆਣੇ ਵੀ ਨਹੀਂ ਕਰਦੇ ਹੁਣ ਵੀ ਮੈਂ ਹੂਟਾ ਲੈਣਾ, ਹੂਟਾ ਲੈਣਾ।
ਤੈਨੂੰ ਡਰ ਨਹੀਂ ਲੱਗਦਾ ਮੇਰੇ ਤੋਂ? ਲੱਗਦਾ ਕਿ ਨਹੀਂ ਲੱਗਦਾ?
ਡਰ ਕਿੱਦਾਂ ਲੱਗੇ, ਗੱਲਾਂ ਦੇ ਨਿਆਣਿਆਂ ਵਾਲੀਆਂ ਵਾ।
ਤੂੰ ਜਾਣਦਾ ਨਹੀਂ ਮੇਰੇ ਗੁੱਸੇ ਨੂੰ। ਜਾ ਪਾਣੀ ਲਿਆ ਕੇ ਪਿਆਲ ਮੈਨੂੰ। ਉੱਠ ਜਾ। ਹੁਣ ਲੱਗਿਆ ਹੱਥ ਰੋਟੀ ਵੀ ਲਈ ਆਈ ਮੇਰੇ ਵਾਸਤੇ।
ਲੈ ਆਉਣਾ ਵਾ, ਕਿੰਨੀਆਂ ਲਿਆਵਾਂ?
ਉਦਾਂ ਤਾਂ ਮੈਨੂੰ ਇੰਨੀ ਭੁੱਖ ਨਹੀਂ ਹੈਗੀ, ਪਰ ਮਾਂ ਤੇਰੀ ਨੇ ਆਖਿਆ ਸੀ ਜਾ ਕੇ ਰੋਟੀ ਖਾ ਲਈ, ਪੰਜ ਛੇ ਲੈ ਆਈ।
ਬਸ ਠੀਕ ਆ। ਅਜੇ ਇਹਨੂੰ ਭੁੱਖ ਨਹੀਂ ਆ ਤੇ ਤਾਂ ਪੰਜ ਛੇ ਕਹੀ ਜਾਂਦਾ ਵਾ। ਜੇ ਇਹਨੂੰ ਭੁੱਖ ਹੋਵੇ ਤਾਂ ਮੈਨੂੰ ਵੀ ਨਾਲੇ ਖਾ ਜੇ।
ਕੀ ਆਨਾ ਓਏ?
ਉਹ ਕੁਝ ਨਹੀਂ, ਕੁਝ ਨਹੀਂ, ਮੈਂ ਕਿਹਾ ਲੈ ਆਉਣਾ ਵਾ।
ਠਾ।
ਹੈ ਕੰਜਰਾ, ਮੈਨੂੰ ਡਰਾ ਹੀ ਦਿੱਤਾ ਈ।
ਉਹ ਮੈਂ ਕਿਹਾ ਵੱਡੀ ਅੰਮਾ ਮੇਰੇ ਚੁੱਪਚਾਪ ਬੈਠੇ ਆ, ਘੜੀ ਹਾਸਾ ਮਜ਼ਾਕ ਕਰ ਲਈਏ।
ਤੇ ਹੋਰ ਹੈਪੀ, ਸਾਰੇ ਜਣੇ ਇਕੱਠੇ ਸੀ ਤੇ ਕਿੰਨੀ ਰੌਣਕ ਲੱਗੀ ਸੀ।
ਹਾਂਜੀ ਵੱਡੀ ਅੰਮਾ, ਰੌਣਕ ਤੇ ਬਹੁਤ ਲੱਗੀ ਸੀ।
ਹਾਂ, ਤੇ ਜਦੋਂ ਤੇਰੀਆਂ ਛੁੱਟੀਆਂ ਖਤਮ ਹੋ ਗਈਆਂ, ਤੂੰ ਵੀ ਚੱਲ ਗਿਆ ਤੇ ਮੈਂ ਇਕੱਲੀ ਰਹਿ ਜਾਣਾ ਵਾ। ਤੇਰੇ ਮੰਮੀ ਡੈਡੀ ਅੱਗੇ ਬਾਹਰ ਨੇ।
ਤੁਸੀਂ ਇਕੱਲੇ ਕਿਉਂ ਰਹਿਣਾ ਵੱਡੀ ਅੰਮਾ? ਬਸ ਮੇਰਾ ਵੀ ਕੋਰਸ ਕੰਪਲੀਟ ਹੋ ਜਾਣਾ ਵਾ, ਫਿਰ ਮੈਂ ਵੀ ਆ ਜਾਊਂ ਇੱਥੇ ਹੀ, ਇੱਥੇ ਕੰਮ ਕਾਰ ਕਰਾਂਗੇ।
ਤੇ ਬਾਹਰ ਤੇ ਜਾਣਾ ਹੀ ਆ ਨਾ ਪੁੱਤ ਤੂੰ ਕੋਰਸ।
ਬਾਹਰ ਕੀ ਕਰਨਾ ਜਦੋਂ ਇੱਥੇ ਕੰਮ ਕਾਰ ਮਿਲ ਗਿਆ ਮੈਨੂੰ, ਚੰਗਾ ਭਲਾ ਘਰ ਬਣਿਆ, ਇੱਥੇ ਖਾਵਾਂ ਪੀਵਾਂਗੇ ਨਾਲੇ ਵਧੀਆ ਮਜ਼ੇ।
ਚੱਲ ਵਧੀਆ ਕਿ ਫੇਰ ਤੇ ਵਧੀਆ ਗੱਲ ਆ। ਫਿਰ ਮੰਮੀ ਡੈਡੀ ਤੇਰੇ ਵੀ ਇੱਥੇ ਆ ਜਾਣਗੇ ਤੇ ਤਾਂ ਹੀ ਆ ਨਾ।
ਹਾਂਜੀ। ਹਾਂਜੀ, ਉਹਨਾਂ ਨੂੰ ਵੀ ਸੱਦ ਲਾਂਗੇ ਵੱਡੀ ਅੰਮਾ, ਜੇ ਨਾ ਸੱਦੇ ਤੁਹਾਨੂੰ ਵੀ ਉੱਥੇ ਲੈ ਜਾਂਗੇ ਅਸੀਂ।
<laughs> ਮੈਂ ਕਿੱਥੇ ਜਾਣ ਡਈ ਆ, ਮੈਨੂੰ ਤੇ ਹੁਣ ਐਸੇ ਘਰ ਨਾਲ ਪਿਆਰ ਆ।
ਵੱਡੀ ਅੰਮਾ, ਬਥੇਰਾ ਚਿਰ ਹੁਣ ਡੈਡੀ ਹੁਣਾਂ ਨੇ ਵੱਖਰੇ ਵੱਖਰੇ ਰਹਿ ਲਿਆ ਵਾ, ਸਾਰਾ ਟੱਬਰ ਤੇ ਖੇਰੂ ਖੇਰੂ ਹੋਇਆ ਵਾ। ਹੁਣ ਸਾਰੀ ਉਮਰ ਇਦਾਂ ਥੋੜੀ ਰਹਿਣਾ ਵਾ, ਹੁਣ ਇਕੱਠੇ ਹੋ ਕੇ ਰਵਾਂਗੇ, ਫੇਰ ਹੀ ਰੌਣਕਾਂ ਵੱਜਣਗੀਆਂ।
ਆਹੋ, ਇਹ ਤੇ ਗੱਲ ਹੈਗੀ ਆ।
ਹਾਂਜੀ, ਚਲੋ ਵੱਡੀ ਅੰਮਾ, ਆ ਫਿਰ ਰਾਜਮਾ ਮੈਂ ਕੁੱਕਰ 'ਚ ਧਾਰਾਂ ਵਾਂ, ਨਾਲੇ ਤਾਂ ਨਾਲ ਰਸੋਈ 'ਚ ਹੱਥ ਵਟਾ ਦਿੰਦਾ ਵਾ। ਆ ਜਾਓ।
ਚਲੋ ਮੈਂ ਦੋਵੇਂ ਜਾਣੇ ਕਰ ਲੈਨੇ ਇਕੱਠੇ ਕੰਮ। ਹੈਪੀ, ਬਾਹਰ ਵੇਖ ਕੌਣ ਆਇਆ ਵਾ।
ਹਾਂਜੀ ਦਾਦੀ ਜੀ। ਵੇਖਦਾ, ਪ੍ਰਾਹੁਣੇ ਆਏ ਆ। ਵੱਡੀ ਅੰਮਾ, ਪ੍ਰਾਹੁਣੇ ਆਏ ਬਾਹਰ।
ਕਿਹੜੇ ਪ੍ਰਾਹੁਣੇ ਆਏ ਆ? ਆਹ ਵੇਖੀ।
ਆ ਜਾਓ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹੈਪੀ, ਕੁਰਸੀ ਲਿਆ ਤੇ ਪਾਣੀ ਲਿਆ।
ਪਾਣੀ।
ਬੈਠੋ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਭੂਆ ਜੀ।
ਤੁਸੀਂ ਕਿੱਧਰ ਮੂੰਹ ਚੁੱਕਿਆ ਵਾ? ਮੈਨੂੰ ਪਤਾ ਜਿਹੜੇ ਕੰਮ ਤੁਸੀਂ ਆਏ ਜੇ ਸਰਪੰਚ ਸਾਹਿਬ ਨੂੰ ਨਾਲ ਲੈ ਕੇ, ਤੁਹਾਨੂੰ ਤਾਂ ਵਸਾਹ ਪੈ ਗਿਆ ਹੋਣਾ ਆ ਕਿ ਬੀਬੀ ਪਾਪਾ ਕਿਤੇ ਕਾਗਜ਼ਾਂ ਨਾਲ ਨਾਲ ਲੈ ਗਏ ਹੋਣ ਪੈਲੀ ਦੇ।
ਨਹੀਂ ਨਹੀਂ ਭੂਆ ਜੀ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਉਹ ਤੁਹਾਨੂੰ ਪਤਾ ਕਿ ਬੀਬੀ ਭਾਪੇ ਨੇ ਕਾਗਜ਼ ਪੈਲੀ ਦੇ ਨਹੀਂ ਨਾਲ ਖੜੇ।
ਫੇਰ ਤੁਹਾਡੇ ਮਨ 'ਚ ਇਹ ਹੋਣਾ ਆ ਵੀ ਜਾਂਦੇ ਜਾਂਦੇ ਭੂਆ ਨੂੰ ਕਾਗਜ਼ ਦੇ ਗਏ ਹੋਣੇ ਆ। ਇਹੋ ਜਿਹਾ ਕੰਮ ਨਹੀਂ ਹੈਗਾ, ਕਾਗਜ਼ ਤੁਹਾਡੇ ਕੋਲ ਹੀ ਆ। ਜੇ ਤੁਹਾਨੂੰ ਪੈਲੀ ਦੇਤੀ ਆ ਨਾ, ਤੇ ਕਾਗਜ਼ ਵੀ ਤੁਹਾਡੇ ਕੋਲ ਹੀ ਰਹਿਣਗੇ।
ਨਹੀਂ ਨਹੀਂ ਭੂਆ ਜੀ, ਪਰ ਉਦਾਂ ਕਾਗਜ਼ ਤੇ ਨਹੀਂ ਸਾਡੇ ਕੋਲ ਹੈਗੇ।
ਨਾਲੇ ਅਸੀਂ ਨਾ ਕਾਗਜ਼ ਲੈਣ ਆਏ ਆ, ਅਸੀਂ ਤਾਂ ਬੀਬੀ ਭਾਪੇ ਨੂੰ ਮਿਲਣ ਆਏ ਆ ਤੇ ਬੀਬੀ ਭਾਪੇ ਨੂੰ ਲੈਣ ਆਏ ਆ। ਸਰਪੰਚ ਸਾਹਿਬ ਨੂੰ ਵੀ ਇਸੇ ਕਰਕੇ ਨਾਲ ਲਿਆਂਦਾ ਅਸੀਂ।
ਬੀਬੀ ਪਾਪਾ ਨਹੀਂ ਹੈਗੇ ਇੱਥੇ, ਉਹ ਚਲ ਗਏ ਸ਼ਾਮੀ ਇੱਥੋਂ।
ਹੈਂ?
ਚੱਲ ਗਏ?
ਚਲ ਗਏ?
ਹੋਰ ਕੀ।
ਕਿੱਥੇ?
ਉਹ ਨਹੀਂ ਨਹੀਂ, ਵਾਂਢੇ ਨਹੀਂ ਗਏ, ਆਪਣੀ ਕੁੜੀ ਨਾਲ ਹੀ ਗਏ ਆ।
ਵਾਂਢੇ ਤੇ ਨਹੀਂ ਗਏ ਕਿਤੇ?
ਤੇ ਤੁਸੀਂ ਦੱਸ ਤੇ ਦਿੰਦੇ ਕਮ ਸੇ ਕਮ ਸਾਨੂੰ, ਆਪਾਂ ਤੇ ਉਹਨਾਂ ਨੂੰ ਲੈਣ ਆਏ ਆ।
ਤੇ ਉੱਥੋਂ ਦੱਸ ਕੇ ਹੀ ਆਏ ਹੋਣੇ ਆ ਕਿ ਉਹ ਚੋਰੀ ਨਿਕਲ ਆਏ ਆ। ਉੱਥੇ ਡੱਕ ਲੈਣਾ ਸੀ ਨਾ।
ਦੱਸਿਆ ਭੂਆ ਜੀ ਉਹਨਾਂ ਨੇ, ਪਰ ਅਸੀਂ ਤਾਂ ਉਹਨਾਂ ਦੇ ਵੀ ਬੜੇ ਤਰਲੇ ਮਿੰਨਤਾਂ ਮਾਰੇ, ਉਹ ਰੁਕੇ ਹੀ ਨਹੀਂ। ਤੇ ਅਸੀਂ ਸੋਚਿਆ ਕਿ ਚੱਲ ਇੱਥੇ ਹੋਣੇ ਆ, ਸਰਪੰਚ ਸਾਹਿਬ ਨੂੰ ਨਾਲ ਲੈ ਕੇ ਆਉਂਦੇ ਆ। ਅੱਗੇ ਵੀ ਇਹਨਾਂ ਨੇ ਸਾਡੇ ਇੰਨੇ ਫੈਸਲੇ ਕਰਾਏ ਤੇ ਮਿੰਨਤ ਵਾਲੀ ਗੱਲ ਆ, ਬੀਬੀ ਭਾਪੇ ਨੂੰ ਰੋਕ ਲਓ।
ਨਾ ਜਾਣ ਦਿਓ ਉਹਨਾਂ ਨੂੰ ਬਾਹਰ।
ਹਲੇ ਜ਼ਿਆਦਾ ਦੂਰ ਤੇ ਨਹੀਂ ਕਿਤੇ ਗਏ ਹੁਣੇ?
ਆਹੋ, ਤੇ ਹੋਰ ਕੀ, ਏਅਰਪੋਰਟ ਤੇ ਹੋਣੇ ਆ ਭੂਆ ਜੀ।
ਉਹ ਸ਼ਾਮਾਂ ਤੇ ਚੱਲ ਗਏ ਨੇ, ਉਹਨਾਂ ਤੁਹਾਨੂੰ ਨਹੀਂ ਮਿਲਣਾ ਹੈਗਾ ਤੇ ਤੁਸੀਂ ਆਪਣੇ ਘਰ ਜਾਓ ਤੇ ਸਾਨੂੰ ਆਪਣੇ ਘਰ ਬਹਿਣ ਖਲੋਣ ਦਿਓ। ਸਰਪੰਚ ਸਾਹਿਬ, ਤੁਹਾਨੂੰ ਵੀ ਪਤਾ ਆ ਤੇ ਕੀ ਕੁਛ ਹੈ, ਕੀ ਕੁਛ ਕਰਦੇ ਰਹੇ ਮਾਈ ਬੁੱਢੇ ਨਾਲ, ਤੇ ਤੁਸੀਂ ਫੇਰ ਇਹਨਾਂ ਦੇ ਨਾਲ ਆ ਗਏ ਜੇ।
ਉਹ ਪਤਾ ਤੇ ਮੈਨੂੰ ਸਾਰਾ ਹੀ ਆ, ਪਰ ਹੁਣ ਕੀ ਕਰੀਏ ਫਿਰ? ਜਦੋਂ ਬਾਰ-ਬਾਰ ਆਖੀ ਜਾਂਦੇ ਚੱਲੋ ਨਾਲ ਚੱਲੋ ਨਾਲ, ਤੇ ਫਿਰ ਤੁਰਨਾ ਪੈਂਦਾ ਭੈਣ ਭਰਾ ਨਾਲ, ਕਰੀਏ ਕੀ? ਪਤਾ ਤੁਹਾਨੂੰ ਹੈਗਾ ਜੋ ਕੁਝ ਉਹਨਾਂ ਕੀਤਾ ਵਾ। ਚਲੋ ਹੁਣ ਨਹੀਂ ਕੋਈ ਗੱਲ ਕਰਨ ਦਾ ਫਾਇਦਾ ਰਹਿ ਗਿਆ ਫਿਰ।
ਭੂਆ ਜੀ, ਸਾਨੂੰ ਤਾਂ ਪਿੰਡ ਦੇ ਵਿੱਚ ਜੀਣਾ ਹਰਾਮ ਹੋ ਜਾਣਾ ਸਾਡਾ, ਨਾ ਇਦਾਂ ਕਰੋ।
ਇਹ ਗੱਲ ਦਾ ਪਹਿਲਾਂ ਫਿਕਰ ਕਰਨਾ ਸੀਗਾ, ਤੁਸੀਂ ਮੁੱਢ ਬੱਧਾ ਤੇ ਇੱਥੋਂ ਤੱਕ ਪਹੁੰਚਿਆ ਕੰਮ।
ਵੱਜ ਗਿਆ ਮੁੱਢ, ਹੋਈਆਂ ਗਲਤੀਆਂ, ਅਸੀਂ ਤੇ ਮਾਫੀ ਡਏ ਆ ਮੰਗਣ, ਪਰ ਨਾ ਸਾਡੇ ਤੇ ਉਹਨਾਂ ਨੇ ਯਕੀਨ ਕੀਤਾ, ਨਾ ਭੈਣ ਨੇ ਯਕੀਨ ਕੀਤਾ। ਤੁਸੀਂ ਸੱਚ ਜਾਣਿਓ, ਜਿੰਨਾ ਚਿਰ ਭੈਣ ਉੱਥੇ ਰਹੀ ਆ, ਅਸੀਂ ਸਾਰੇ ਜਾਣੇ ਉਹਨਾਂ ਦੇ ਪੈਰਾਂ 'ਚ ਹੀ ਬੈਠੇ ਰਹੇ ਆ, ਮਾਫੀਆਂ ਮੰਗਦੇ ਰਹੇ ਆ।
ਸਾਨੂੰ ਮਾਫ ਹੀ ਨਹੀਂ ਕੀਤਾ ਕਿਸੇ ਨੇ।
ਉਹ ਟਾਈਮ ਲੰਘ ਗਿਆ ਸੀਗਾ ਮਾਫ ਕਰਨ ਵਾਲਾ। ਹੁਣ ਕਿਹੜੇ ਕਿਹੜੇ ਇਹਨਾਂ ਨਾਲ ਪਾਪੜ ਨਹੀਂ ਵੇਲੇ, ਜਿਉਂ ਕਦੀ ਮੈਂ ਗਈ ਵੱਖਰੇ ਵੱਖਰੇ ਦੋਵਾਂ ਨੂੰ ਕਰ ਦਿੱਤਾ, ਇਹਨਾਂ ਮਾਈ ਹੋ ਗਈ, ਇਹਨਾਂ ਬੁੱਢਾ ਹੋ ਗਿਆ। ਇਹਨਾਂ ਨੇ ਆਖਿਆ ਵੀ ਇਸੇ ਤਰੀਕੇ ਨਾਲ ਵੀ ਨਹੀਂ ਕੰਮ ਚੱਲਣ ਦੇਣਾ ਹੈਗਾ, ਕਿਸੇ ਤਰੀਕੇ ਨਾਲ ਨਹੀਂ ਇਹਨਾਂ ਚੱਲਣ ਦਿੱਤਾ, ਤੇ ਹੁਣ ਆਹ ਕੰਮ ਤੇ ਹੋਣਾ ਹੀ ਹੋਣਾ ਸੀਗਾ। ਕਿਉਂ ਸਰਪੰਚ ਸਾਹਿਬ?
ਚਲੋ ਹੁਣ ਆਪੇ ਹੁਣ ਮੂੰਹ ਵਿਖਾਉਣਗੇ ਲੋਕਾਂ ਨੂੰ, ਲੋਕਾਂ ਨੂੰ ਨਾ ਤਿੰਨਾਂ ਪੀੜ੍ਹੀਆਂ ਤੱਕ ਤਾਨੇ ਮਾਰਨੇ ਨੇ।
ਉਹ ਤਾਂ ਰਾਜ 'ਚ ਪੈ ਗਏ ਰਾਜ 'ਚ। ਹੁਣ ਉਹਨਾਂ ਨੇ ਪੈਲੀ ਨੂੰ ਕੀ ਕਰਨਾ ਸੀ ਤੁਹਾਡੀ ਨੂੰ? ਉਹਨਾਂ ਦੀ ਜ਼ਿੰਦਗੀ ਸੌਖੀ ਲੰਘਣੀ ਚਾਹੀਦੀ, ਭਾਵੇਂ ਇੱਥੇ ਲੰਘੇ ਤੇ ਭਾਵੇਂ ਉੱਥੇ ਲੰਘੇ।
ਦੇਖੋ, ਉਹਨਾਂ ਕੋਲ ਤੇ ਜ਼ਮੀਨ ਜਾਇਦਾਦ ਸੀ, ਮੰਨ ਲਓ ਉਹਨਾਂ ਕੋਲ ਨਾ ਕੁਝ ਹੋਵੇ ਤੇ ਫਿਰ ਇਹ ਕਿ ਜਿੰਨਾ ਕੋਲ ਹੈ ਨਹੀਂ ਕੁਝ, ਉਹਨਾਂ ਨੂੰ ਉਹਨਾਂ ਦੇ ਧੀਆਂ ਪੁੱਤ ਸਾਂਭਣ ਹੀ ਨਾ।
ਦੇਖੀ ਦਿਲ 'ਚ ਸਰਪੰਚ ਸਾਹਿਬ, ਇਹ ਬੇਬੇ ਬਾਪੂ ਨੂੰ ਰੋਣ ਡਏ ਨੇ? ਨਹੀਂ, ਇਹਨਾਂ ਦਿਲ 'ਚ ਵੀ ਉਹ ਸੁੱਖ 'ਚ ਕਿਉਂ ਰਹਿ ਗਏ ਆ? ਉਹਨਾਂ ਤੇ ਅਸੀਂ ਚੱਕੀ 'ਚ ਚੰਗੀ ਤਰ੍ਹਾਂ ਪੀਸਣਾ ਸੀਗਾ, ਉਹਨਾਂ ਦੀਆਂ ਹੱਡੀਆਂ ਵੀ ਪੀਸ ਦੇਣੀਆਂ ਸੀਗੀਆਂ। ਹੁਣ ਤੇ ਹੱਡੀਆਂ ਰਹਿ ਗਈਆਂ ਹਨ ਨਾ, ਉਹ ਪੀਸਣ ਵਾਸਤੇ ਮਗਰ ਮਗਰ ਫਿਰਨ ਡਏ ਨੇ ਹੁਣ, ਤੇ ਨਾਲੇ ਕਾਗਜ਼ਾਂ ਨੂੰ ਡਏ ਨੇ ਰੋਣ।
ਨਹੀਂ ਭੂਆ ਜੀ, ਇਦਾਂ ਦੀ ਨਹੀਂ ਗੱਲ ਹੈਗੀ।
ਦੀ ਕੋਈ ਗੱਲ ਹੀ ਨਹੀਂ ਕੀਤੀ, ਤੁਸੀਂ ਤੇ ਧੱਕੇ ਨਾਲ ਹੀ ਉਧਰ ਨੂੰ ਗੱਲ ਖੜੀ ਜਾਣ ਡੇ ਜੇ।
ਤੂੰ ਜਿਹੜੀਆਂ ਤੂੰ ਤੇ ਚੁੱਪ ਹੀ ਕਰ ਉਹ। ਤੂੰ ਤੇ ਮੇਰੇ ਕਿਤੇ ਦਾ ਆ ਜਾਂਦੀ ਓ ਨਾ, ਤੇ ਤੈਨੂੰ ਤੇ ਮੈਂ ਮੁੱਕੀ ਉਹ ਫੇਰ ਨਹੀਂ ਜਿਹਦਾ ਕੋਈ ਹਿਸਾਬ ਨਹੀਂ। ਕਿੱਦਾਂ ਗੇਟ ਮਾਰ ਕੇ ਤੇ ਅੰਦਰ ਵੜੀ ਸੀ ਕਿ ਕਿਤੇ ਪੌੜੀਆਂ ਟਪਾਈਆਂ ਸਾਡੇ ਕੋਲੋਂ, ਫਿਰ ਚੰਗੇ ਜੁੰਡੇ ਪਟਾਏ ਨਾ ਸਾਡੇ ਕੋਲੋਂ। ਸ਼ਰਮ ਤੇ ਨਹੀਂ ਆਉਂਦੀ ਹੈਗੀ ਇੱਥੇ ਆਉਂਦਿਆਂ ਨੂੰ? ਉਦੋਂ ਦੇ ਆਏ ਜੇ ਮੇਰੇ ਕੋਲ ਵੜੇ ਜੇ ਕਦੀ? ਹੁਣ ਆਏ ਜੇ ਮੂੰਹ ਚੁੱਕ ਕੇ। ਮੇਰੀ ਗੱਲ ਸੁਣੋ, ਪਾਣੀ ਘੁੱਟ ਪੀਣਾ ਤੇ ਪੀ ਲਓ, ਇੱਥੇ ਬਹਿ ਜਾਓ, ਚਾਹ ਵੀ ਪਿਆ ਲਾਂਗੀ, ਪਾਣੀ ਵੀ ਪਿਆ ਲਾਂਗੀ। ਤੁਹਾਡੇ ਵਾਂਗੂ ਨਹੀਂ ਵੀ ਗੇਟ ਬੰਦ ਕਰ ਲਓ ਤੇ ਜਾਣਾ ਤੇ ਨਹੀਂ ਤੇ ਉਹ ਰਾਹ ਜਾਣ ਡਿਆ ਜੇ, ਚੁੱਪ ਕਰਕੇ ਨਿਕਲਦੇ ਹੋਵੋ।
ਆ ਲਓ ਚਾਚਾ ਜੀ, ਪਾਣੀ ਪੀ ਲਓ।
ਨਹੀਂ ਪੁੱਤ, ਪਾਣੀ ਸਾਡੇ ਗਲ ਦੇ ਵਿੱਚੋਂ ਦੀ ਲੰਘਣ ਡਿਆ। ਚੰਗਾ ਭੂਆ ਜੀ, ਹੋਈਆਂ ਗਲਤੀਆਂ ਦੀ ਮਾਫੀ ਦਿਓ। ਸਾਡੇ ਮਨ 'ਚ ਉੱਦਾਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਚਲੋ ਜੋ ਕੁਛ ਅਸੀਂ ਕੀਤਾ ਆ, ਇਹ ਹੁਣ ਸਾਰੀ ਉਮਰ ਸਾਡੇ ਛਿੱਤਰ ਵੱਜਦੇ ਰਹਿਣੇ ਆ। ਆ ਜਾਓ ਸਰਪੰਚ ਸਾਹਿਬ, ਅਸੀਂ ਤੁਹਾਡਾ ਵੀ ਟਾਈਮ ਖਰਾਬ ਕੀਤਾ, ਚਲੋ ਚੱਲੀਏ।
ਬਹਿ ਜਾਓ ਸਰਪੰਚ ਸਾਹਿਬ, ਚਾਹ ਪੀ ਕੇ ਜਾਇਓ।
ਕੋਈ ਨਹੀਂ,
ਮੈਂ ਤੇ ਇਹਨਾਂ ਨੂੰ ਵੀ ਕਹਿਣ ਡਈ ਚਾਹ ਪੀ ਕੇ ਜਾਓ, ਮੈਂ ਇਹਨਾਂ ਵਰਗੀ ਨਹੀਂ ਹੈਗੀ।
ਚੱਲ ਕੋਈ ਗੱਲ ਨਹੀਂ ਹੁਣ। ਚਲੋ ਜੇ ਨਾ ਇਹੋ ਜਿਹੇ ਕੰਮ ਕੀਤੇ ਹੁਣ ਤੇ ਆਪੇ ਨਾ ਇੱਦਾਂ ਦੀਆਂ ਗੱਲਾਂ ਸੁਣਨ ਨੂੰ ਪੈਣ।
ਭੂਆ ਜੀ, ਮਾਫੀ ਦੇ ਤੁਸੀਂ ਤੇ ਆ ਜਾਇਆ ਕਰੋਗੇ ਨਾ।
ਮਾਫੀ ਕਾਦੀ? ਕਾਦੀ ਮਾਫੀ? ਹੁਣ ਮੇਰਾ ਕਿੱਥੇ ਜਾਣ ਆਉਣਾ? ਮੈਨੂੰ ਤੇ ਪਾਣੀ ਦਾ ਘੁੱਟ ਨਹੀਂ ਪੁੱਛਦੇ ਹੁੰਦੇ। ਮੇਰਾ ਤੁਹਾਡਾ ਸਤਿ ਸ੍ਰੀ ਅਕਾਲ ਹੀ ਆ ਲਾਸਟ।